ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਹੈਗੀ ਹੈ ਜੀ 25 ਜੂਨ ਤੇ ਪੰਜਾਬ ਦੇ ਵਿੱਚ ਕਿਹਾ ਹੋਇਆ ਸੀ ਕਿ ਮੌਨਸੂਨ ਜਲਦੀ ਆ ਰਿਹਾ ਹੈ। ਐਗਜ਼ੈਕਟ 25 ਜੂਨ ਨੂੰ ਸਾਡੇ ਉਰੇ ਤਾਂ ਬਹੁਤ ਜ਼ਿਆਦਾ ਮੀਂਹ ਪਿਆ ਏ ਔਰ ਮੀਂਹ ਵੀ ਇੰਨਾ ਜ਼ੋਰਦਾਰ ਸੀਗਾ, 1-1.5 ਘੰਟਾ ਪੈਂਦਾ ਰਿਹਾ ਲਗਾਤਾਰ ਤੇ ਪਾਣੀਓ ਪਾਣੀ ਹੋ ਗਿਆ ਸੀ ਚਾਰੇ ਪਾਸੇ। ਤੇ ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੂੰਗੀ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਏ, ਉਹਨਾਂ ਦਾ ਦਿਲੋਂ ਧੰਨਵਾਦ। ਤੇ ਜਿਹੜੇ ਸਾਡੀ ਵੀਡੀਓ ਨਵੇਂ ਦੇਖ ਰਹੇ ਨੇ, ਉਹ ਪਲੀਜ਼ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਸਾਡੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡਿਆ ਕਰੋ।
ਨਹੀਂ, ਸਿਰ ਗਿੱਲਾ ਹੋ ਜਾਊਗਾ ਫਿਰ। ਜੂਆਂ ਪੈ ਜਾਣਗੀਆਂ ਇੰਨੀਆਂ ਬੜੀਆਂ ਬੜੀਆਂ।
हेलो गाइस, आज मैं नहा रहा हूँ बाहर।
ਜੋਬਨ ਕਿੱਥੇ ਆ?
ਚਲੋ ਆ ਰਹੀ ਹੈ ਗਾਇਸ।
ਨਾ, ਪਾਣੀ ਨਾ ਉਡਾ, ਗੰਦਾ ਪਾਣੀ ਹੈ। ਇੱਧਰ ਆ ਜਾ, ਇੱਧਰ। ਹਾਂ, ਅੱਜ ਤਾਂ ਪੂਰਾ ਸਵਿਮਿੰਗ ਪੂਲ ਬਣ ਗਿਆ ਬਾਹਰ।
ਸਵਿਮਿੰਗ ਪੂਲ ਬਣ ਗਿਆ ਸੀ ਨਾ।
ਹਾਂ।
ਇੰਨਾ ਇੰਨਾ ਪਾਣੀ ਆ ਗਿਆ। अब हम समुंदर मंदिर आए हैं।
ਸੀਰਤ, ਏਦਾਂ ਨਾ ਕਰ, ਆ ਜਾ ਇੱਧਰ। ਸੁਖਮਨ ਦੇ ਮੰਮਾ ਤਾਂ ਗਏ ਹੋਏ ਆ। ਲੈ, ਤੂੰ ਵੀ ਛਾਤਾ ਲੈ ਲੈ। ਲੈ, ਤੇਰੀ ਫੋਟੋ ਖਿੱਚੀਏ।
ਸਵਿਮਿੰਗ ਪੂਲ ਉੱਧਰ ਦਾਦੀ ਹਾਊਸ ਦਾ ਪੂਰਾ ਇੱਥੇ ਤੱਕ ਗਹਿਰਾ ਪਾਣੀ ਭਰਿਆ ਹੋਇਆ। ਮੈਂ ਤੁਹਾਨੂੰ ਗਾਇਸ ਜਾ ਕੇ ਦਿਖਾਣਾ, ਮੇਰੇ ਪੈਰ ਇੱਥੇ ਤੱਕ ਆ ਗਿਆ।
ਨਹੀਂ, ਆ ਜਾ ਬਸ ਸੀਰਤ, ਉਰੇ ਹੀ ਆ ਜਾ। ਗਿੱਲੀ ਹੋ ਗਈ।
ਨਹੀਂ, ਪੇਪਰ ਦੂਜਾ ਉੱਧਰ ਚਲਾਣਾ, ਉੱਥੇ ਪਾਣੀ ਥੋੜਾ ਹੈ।
ਹਾਂਜੀ, ਇੱਥੇ ਆਪਾਂ ਗੈਸ ਤੇ ਇੱਕ ਸਾਈਡ ਦੁੱਧ ਬੋਇਲ ਕਰਨ ਲਈ ਰੱਖ ਲਿਆ ਸੀ ਤੇ ਦੂਸਰੀ ਸਾਈਡ ਰੱਖ ਲਏ ਸੀ ਆਪਣੇ ਸਰ੍ਹੋਂ ਦਾ ਤੇਲ, ਕਿਉਂਕਿ ਆਪਾਂ ਅੱਜ ਬਣਾਉਣ ਲੱਗੇ ਸੀਗੇ ਭਰਵੀਂ ਬੈਂਗਣੀ।
ਜੀ ਆਪਾਂ ਲਏ ਬੈਂਗਣ, ਬੈਂਗਣਾਂ ਦੇ ਵਿੱਚ ਭਰਿਆ ਹੋਇਆ ਮਸਾਲਾ, ਸੁੱਕਾ ਮਸਾਲਾ।
ਤੇ 4:30 ਵਜੇ ਦਾ ਟਾਈਮ ਹੋਇਆ ਸੀਗਾ ਇੱਥੇ, ਬਾਰਿਸ਼ ਹੋ ਕੇ ਹਟ ਗਈ ਸੀ ਤੇ ਮੈਂ ਸੋਚਿਆ ਨਾਲ ਦੀ ਨਾਲ ਆਪਾਂ ਦੁੱਧ ਨੂੰ ਬੋਇਲ ਕਰ ਲੈਂਦੇ ਹਾਂ ਤੇ ਨਾਲੇ ਚਾਹ ਬਣਾ ਲੈਂਦੇ ਹਾਂ, ਜਦ ਤੱਕ ਨਾਲ ਦੀ ਨਾਲ ਇੱਕ ਸਾਈਡ ਆਪਣੀ ਸਬਜ਼ੀ ਆ ਜਿਹੜੀ ਉਹ ਰੈਡੀ ਹੋ ਜੂਗੀ। ਤੇ ਅੱਜ ਬਹੁਤ ਦਿਨਾਂ ਬਾਅਦ ਬੈਂਗਣੀ ਬਣਾ ਰਹੇ ਸੀ ਆਪਾਂ ਭਰਵੀਂ, ਤੇ ਜੋਬਨ ਦੀ ਮੰਮੀ ਨੇ ਭੇਜੀ ਸੀਗੀ, ਉਹਨਾਂ ਦੇ ਘਰੇ ਹੋਣੀ ਆ, ਵਾਧੂ ਆ ਗਈ ਹੋਣੀ ਆ। ਉਹ ਕਹਿੰਦੇ ਅੱਧੀ ਅਸੀਂ ਬਣਾ ਲੈਂਦੇ ਹਾਂ, ਅੱਧੀ ਤੁਸੀਂ ਬਣਾ ਲਓ। ਤੇ ਇਹਨੂੰ ਮੈਂ ਵਾਸ਼ ਕਰਕੇ ਵਿੱਚ ਚੀਰੇ ਲਗਾ ਕੇ ਇਹਦੇ ਵਿੱਚ ਡਰਾਈ ਮਸਾਲਾ ਸੀਗਾ ਉਹ ਜਿਹੜਾ ਉਹ ਭਰ ਲਿਆ ਸੀਗਾ। ਜਿਹੜੇ ਵੀ ਆਪਣੇ ਬੇਸਿਕ ਮਸਾਲੇ ਹੁੰਦੇ ਆ, ਜਿਵੇਂ ਹਲਦੀ, ਨਮਕ, ਮਿਰਚ, ਗਰਮ ਮਸਾਲਾ, ਜੀਰਾ, ਇਹ ਸਾਰਾ ਕੁਝ ਮੈਂ ਮਿਕਸ ਕਰ ਲਿਆ ਸੀ ਸਬਜ਼ੀ ਦੇ ਅਕੋਰਡਿੰਗ, ਜਿੰਨੀ ਕੁ ਸਬਜ਼ੀ ਸੀ ਆਪਣੀ। ਤੇ ਇਹਦੇ ਵਿੱਚ 5-7 ਪਿਆਜ਼ ਆਪਾਂ ਪਾਵਾਂਗੇ ਕੱਟ ਕੇ, ਇੱਕ ਅੱਧਾ ਟਮਾਟਰ ਪਾਵਾਂਗੇ, ਕਿਉਂਕਿ ਸਬਜ਼ੀ ਥੋੜ੍ਹੀ ਜਿਹੀ ਸੀਗੀ, ਜ਼ਿਆਦਾ ਤਾਂ ਨਹੀਂ ਸੀ। ਇਸੇ ਕਰਕੇ ਮੈਂ ਕਿਹਾ ਚਲੋ ਨਾਲ ਦੀ ਨਾਲ ਇਹ ਵੀ ਹੋ ਜੂਗੀ ਤੇ ਆਪਾਂ ਨੂੰ ਸ਼ਾਮ ਨੂੰ ਨਹੀਂ ਬਣਾਉਣੀ ਪਊਗੀ। ਤੇ ਇੱਥੇ ਮੈਂ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰ।
ਜਦੋਂ ਆਪਣੇ ਬੈਂਗਣ ਥੋੜ੍ਹੇ ਜਿਹੇ ਅੱਧ ਕੱਚੇ ਜਿਹੇ ਹੋ ਗਏ ਤਾਂ ਇਹਦੇ ਵਿੱਚ ਪਾਤੇ ਆਪਾਂ ਪਿਆਜ਼ ਤੇ ਸਾਈਡ 'ਤੇ ਰੱਖਤੀ ਆਪਣੀ ਚਾਹ। ਸੋ ਆਪਣੇ ਪਿਆਜ਼ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ ਥੋੜ੍ਹੇ ਜਿਹੇ, ਕਿਉਂਕਿ ਸਬਜ਼ੀ ਆਪਣੀ ਥੋੜ੍ਹੀ ਜਿਹੀ ਆ। ਹੁਣ ਆਪਾਂ ਕੁੱਕ ਕਰਾਂਗੇ ਇਹਦੇ ਵਿੱਚ ਟਮਾਟਰ। ਤੇ ਇੱਧਰ ਆਪਣੀ ਚਾਹ ਬਣ ਕੇ ਹੋ ਗਈ ਰੈਡੀ। ਇਹ 'ਚ ਆਪਾਂ ਪਾਵਾਂਗੇ ਦੁੱਧ ਥੋੜ੍ਹਾ ਜਿਹਾ। ਫੋਨ ਨਹੀਂ ਮੈਂ ਦੇਣਾ ਹੈਗਾ ਹੁਣ। ਤੇ ਇੱਧਰ ਆਪਣੀ ਚਾਹ ਵੀ ਬਣ ਕੇ ਹੋ ਗਈ ਰੈਡੀ। Sirat, ਤੁਸੀਂ ਪੀਣੀ ਆ ਚਾਹ? ਜੇ ਪੀਣੀ ਆ ਤਾਂ ਦੱਸਿਓ, ਫਿਰ ਖਰਾਬ ਨਾ ਕਰਿਓ।
ਬੰਦ ਕਰ ਦੋ, ਇਹਨੇ ਗਿਰ ਜਾਣਾ, ਗਿਰ ਜਾਣਾ ਨਹੀਂ, ਬੰਦ ਕਰ।
ਫਿਰ ਖੋਲਿਆ ਕਿਉਂ ਸੀ ਤੁਸੀਂ? ਫ੍ਰਿਜ 'ਚ ਰੱਖ ਦਿਓ ਇਹਨੂੰ ਉੱਪਰ।
ਕਿਵੇਂ ਕਰਾਂ ਮੰਮੀ? ਗਿੱਲ ਜਾਣਾ, ਖੁੱਲਾ ਪਿਆ।
ਬਸ ਆਪਣੀ ਸਬਜ਼ੀ ਬਣ ਗਈ ਹੈ ਆਲਮੋਸਟ। ਆਪਾਂ ਇਹਦੇ ਵਿੱਚ ਸਿਰਫ ਹਲਦੀ ਹਲਦੀ ਪਾਣੀ ਆ, ਹਨਾ? ਥੋੜੀ ਜਿਹੀ ਹਲਦੀ ਘੱਟ ਲੱਗ ਰਹੀ ਹੈ ਮੈਨੂੰ। ਬਾਕੀ ਨਮਕ ਮਿਰਚ ਇਹ 'ਚ ਸਭ ਕੁਝ ਆਪਾਂ ਪਾਇਆ ਹੋਇਆ। ਥੋੜੀ ਜਿਹੀ ਹਲਦੀ ਪਾ ਦਾਂਗੇ ਇਹ 'ਚ ਆਪਾਂ। ਹਾਂ, ਖੁਸ਼ਬੂ। ਆਪਾਂ ਕਰ ਦਾਂਗੇ ਗੈਸ ਬੰਦ। ਆ ਬਣ ਗਈ ਆਪਣੀ ਚਾਹ ਤੇ ਆ ਹੈਗੀ ਸੀਰਤ ਦੀ ਚਾਹ। ਸੀਰਤ, ਆਪਣੀ ਚਾਹ ਲੈ ਕੇ ਜਾਓ। ਹੈਲੋ, ਕੀ ਹਾਲ ਹੈ? ਹਾਂ, ਹੋਰ?
ਇਹ ਖੇਲੂੰਗੀ ਚਾਚੀ, ਮੈਨੂੰ ਨਵੀਆਂ ਚੱਪਲਾਂ
ਓ ਵਾਓ, ਤੂੰ ਮੈਨੂੰ ਫੋਟੋ ਭੇਜੀ ਸੀ।
ਨਵਾਂ ਮੰਮੀ ਨਾਲ ਖੇਲੇ ਆ। ਹਾਂ, ਖੇਲੀਏ।
ਕਿਵੇਂ ਰਿਹਾ ਤੇਰਾ ਨਾਨਕਿਆਂ ਦਾ ਟ੍ਰਿਪ?
ਬਹੁਤ ਬੇਕਰਾਰ ਹੋ ਗਈ ਬਾਤ।
ਕੀ?
ਮੈਂ ਬਹੁਤ ਪਾਗਲ ਹੋ ਗਈ।
ਉੱਥੇ?
ਹਾਂ।
ਕਿਉਂ?
ਸਾਰੀ ਉਮਰ।
ਕਾਤੇ? ਰੁਕ ਜਾ, ਗੱਲ ਤਾਂ ਕਰ ਲੈਣ ਦੇ ਉਹਦੇ ਨਾਲ, ਬਹਿ ਜਾ ਉਰੇ।
इसलिए क्योंकि ਮੈਂ ਬਹੁਤ ਥੱਕ ਗਿਆ ਉਧਰ।
ਠੀਕ ਹੈ, ਤੇਰੀ ਨਾਨੀ ਨੇ ਬਹੁਤ ਕੰਮ ਕਰਾ ਲਿਆ ਤੇਰੇ ਤੋਂ।
ਮੈਂ ਕੰਮ ਨਹੀਂ ਕਰਵਾਇਆ। ਮੈਂ ਰੋਜ਼ ਉੱਠੇ, ਜੇ ਮੇਰਾ ਨਹਾਉਣ ਦਾ ਜੀ ਵੀ ਨਹੀਂ ਹੁੰਦਾ ਨਾ, ਮੈਂ ਬਰਸ਼ ਕਰਾਂ ਹੁੰਦਾ, ਧੱਕੇ ਨਾਲ ਜਾਣਾ ਪੈਂਦਾ ਹੈ ਕਿਉਂਕਿ ਉੱਥੇ ਰੋਜ਼ ਸਵੇਰੇ ਬਰਸ਼ ਕਰਨਾ, ਨਹਾਉਣਾ ਹੈ।
ਫਿਰ? ਹੂੰ
ਤਾਂ ਇਹ ਤੁਹਾਨੂੰ ਪਤਾ ਹੀ ਮੈਂ ਤਾਂ ਨਹੀਂ ਕਰ ਸਕਦੀ ਪੂਰਾ ਦਿਨ।
ਹੂੰ ਕਿਉਂ?
ਇਹ ਕਿਉਂ
ਪਹਿਲਾਂ ਰੁਕ ਤਾਂ ਜਾ, ਗੱਲ ਤਾਂ ਕਰ ਲੈਂਦੇ ਫਿਰ। ਇਹ ਤਾਂ ਅੱਛੀ ਹੈਬਿਟ ਹੈ।
हम पागल हो जाते हैं।
ਹੈ?
हम पागल हो जाते हैं, हर रोज ब्रश करें, नहाए।
ਮੰਮਾ, ਸਾਨੂੰ ਖੇਲਣ ਜਾਣ ਦੋ ਨਾ।
ਇਹ ਤਾਂ ਤੇਰੀ ਬਹੁਤ ਖੁੱਲੀ ਲੱਗ ਰਹੀ ਹੈ ਚੱਪਲ ਨਮੂ।
हाँ यार, खुली है।
ਖੁੱਲੀ ਹੈ?
हाँ।
ਫਿਰ ਤੂੰ ਦੇਖ ਕੇ ਨਹੀਂ ਲਈ ਇਹ ਕਿੰਨੀ?
नहीं यार, मेरे पसंद नहीं।
ਇਹ ਤਾਂ ਪੈਰ ਮੁੱਚ ਜੂਗਾ ਇਹਦੇ ਚ।
माँ माँ
ਕੀ ਲਗਾ ਲੈਤਾ ਬ੍ਰੇਸਲੇਟ, ਮੈਨੂੰ ਵੀ ਲੈ ਲੈਣੀ।
ਨਹੀਂ, ਮੈਨੂੰ ਨਾਨੀ ਹਾਊਸ ਮਿਲਿਆ, ਮਾਸੀ ਲੈ ਕੇ ਆਈ ਸੀ, ਉਹ ਕਿਤੇ ਗਏ ਸੀ ਨਾ, ਉਹ ਮੇਰੇ ਲਈ ਲੈ ਕੇ ਆਈ ਸੀ ਆਹ।
ਅੱਛਾ, ਦਿਖਾਈ ਤਾਂ।
ਮੇਰੇ ਵਾਸਤੇ ਮਿਲੇ ਤੂੰ ਕੁਛ ਲਿੱਤਾ ਨਹੀਂ?
ਤੇਰੇ ਲਈ ਉਹ ਲਿੱਤਾ ਸੀ ਨਾ।
ਦਿਖਾ ਜਰਾ। ਅੱਛਾ, ਇਹ ਉਹ ਵਾਲਾ ਆ।
ਹਾਂ, ਨਜ਼ਰ
ਹੋਰ ਲੈ ਦੂੰਗੀ।
ਈਵਲ ਆਈ ਵਾਲਾ ਬ੍ਰੈਸਲੇਟ ਮਿਲਿਆ ਸੀ ਇਹਨੂੰ ਨਮੂ ਨੂੰ, ਹਨਾ?
ਮਾਸੀ ਨੂੰ ਦਿੱਤਾ।
ਦਈ ਨੂੰ।
ਓਕੇ, ਤੂੰ ਤਾਂ ਹੋਰ ਮੋਟੀ ਹੋ ਕੇ ਆ ਗਈ।
ਅਲ
ਜਿਹਦੇ ਨਾਲ ਨਾ ਭੂਤ ਹੁੰਦਾ।
ਸ਼ਾਹੀ ਪਨੀਰ ਖਾਇਆ ਫਿਰ ਉੱਥੇ?
ਨਹੀਂ।
ਹਾਂ।
ਉੱਥੇ ਪਨੀਰ ਬਣਾਇਆ ਤਾਂ ਫਰਾਕ ਨਹੀਂ ਬਣਾਇਆ।
ਕੀ?
ਉੱਥੇ ਪਨੀਰ ਬਣਾਇਆ, ਇੰਨੇ ਸਾਰੇ ਪਿਆਜ਼, ਇੱਕਦਮ ਮਲਾਈ ਵਾਂਗੂ ਹੋਈ ਪਈ ਸੀ, ਜਿੱਦਾਂ ਰਸਮਲਾਈ ਨਹੀਂ ਹੁੰਦੀ, ਇੰਨੀ ਪਿਘਲੀ ਹੁੰਦੀ ਆਪਾਂ, ਉਦਾਂ ਹੋਈ ਪਈ ਸੀ।
ਹਾਂ। ਹਾਂ।
ਤਾਂ ਪਨੀਰ ਵੀ ਖਾਇਆ, ਉਹ ਵੀ ਬਕਵਾਸ ਹੀ ਬਣਿਆ।
ਹਾਂਜੀ, ਤਾਂ ਆਪਣੇ ਬੱਚਿਆਂ ਦੇ ਉੱਪਰ ਹੋ ਗਿਆ ਮੌਸਮ ਦਾ ਅਸਰ ਤੇ ਇਹ ਸਾਰੇ ਲੱਗੇ ਹੋਏ ਆ ਅੱਜ ਮਸਤੀ ਕਰਨ। ਪਹਿਲਾਂ ਸੀਰਤ ਨੇ ਫੁੱਲ ਮਸਤੀ ਕੀਤੀ ਮੀਂਹ ਦੇ ਵਿੱਚ, ਫਿਰ ਇਹਨੇ 5-6 ਡੱਡੂ ਫੜੇ ਤੇ ਉਹਨਾਂ ਨੂੰ ਨਵਾ ਕੇ ਸ਼ੈਂਕ ਦੇ ਵਿੱਚ ਫਿਰ ਉਹ ਛੱਡ ਕੇ ਆਈ ਉਹਨਾਂ ਨੂੰ ਗਲੀ ਦੇ ਵਿੱਚ। ਤੁਸੀਂ ਬੱਚਿਆਂ ਨੂੰ ਬੜਿਆਂ ਦੇ ਮਗਰ ਲੱਗਦੇ ਤਾਂ ਦੇਖਿਆ ਹੋਊਗਾ, ਪਰ ਬੜਿਆਂ ਨੂੰ ਬੱਚਿਆਂ ਦੇ ਮਗਰ ਲੱਗਦੇ ਮੈਂ ਪਹਿਲੀ ਵਾਰ ਦੇਖਿਆ। ਇਹਨੂੰ ਦੇਖ ਦੇਖ ਕੇ ਜੱਪ ਜੀ ਵੀ ਡੱਡੂ ਫੜਨ ਲੱਗ ਗਈ।
ਆਹ ਵਾਲਾ ਹੈ ਨਹੀਂ, ਦੂਸਰਾ ਦੁਬਾਰਾ ਬਣਾਓ, ਦੁਬਾਰਾ ਬਣਾਓ।
ਹੈਂ, ਸਿਰਫ ਆ ਨਹੀਂ, ਆ ਡਰਦੀ ਹੈ ਡੱਡੂ ਤੋਂ। ਇਹ ਖੁਦ ਡੱਡੂ ਵਰਗਾ ਇਹ ਤੇ ਖੁਦ ਡੱਡੂਆਂ ਤੋਂ ਡਰਦੀ ਆ। ਸੀਰਤ ਬਿਲਕੁਲ ਨਹੀਂ ਡਰਦੀ। ਜੱਪ ਜੀ ਨੂੰ ਵੀ ਇਹਨੇ ਡੱਡੂ ਫੜਨ ਲਾਤਾ, ਹਨਾ ਸੀਰਤ? ਜਦੋਂ ਤੂੰ ਉੱਧਰ ਗਿਆ ਸੀ ਦਾਦੀ ਹਾਊਸ, ਤਾਂ ਉਹ ਤੋਂ ਬਾਅਦ ਜੱਪ ਜੀ ਡੱਡੂ ਫੜ ਕੇ ਲੈ ਕੇ ਆਈ, ਫਿਰ ਉਹਨੇ ਉਹਨੂੰ ਨਵਾਇਆ, ਫਿਰ ਛੱਡ ਕੇ ਆਈ। ਇਹ ਮੇਰਾ ਬੱਚਾ ਬਿਲਕੁਲ ਨਹੀਂ ਡਰਦਾ ਹੈ। ਇਹਨੂੰ ਹਰ ਇੱਕ ਚੀਜ਼ 'ਚ, ਇਹਨੂੰ ਡੱਡੂਆਂ ਦੇ ਵਿੱਚ, ਕੁੱਤਿਆਂ ਦੇ ਵਿੱਚ, ਹਰ ਇੱਕ ਚੀਜ਼ 'ਚ ਇਹਨੂੰ ਕਿਊਟਨੈਸ ਦਿਖਦੀ ਆ, ਹਨਾ? ਕਹੂਗੀ ਡੱਡੂ ਕਿੰਨਾ ਕਿਊਟ ਹੈ, ਹਨਾ?
ਹਾਂ, ਆ ਤਾਂ ਨਹੀਂ ਕੋਈ ਕਹਿੰਦੇ ਆ।
ਡੱਡੂ ਕਿਊਟ ਹੈ। ਹੋਰ ਕੀ ਕਿਊਟ ਲੱਗਦਾ ਤੈਨੂੰ?
ਪਰ ਇੱਕ ਚੀਜ਼ ਨਹੀਂ ਕਿਊਟ ਲੱਗਦੀ, ਕਾਕਰੋਚ ਔਰ ਛਿਪਕਲੀ।
ਕਿਹੜੀ? ਹਾਂ, ਇਹਨੂੰ ਕਾਕਰੋਚ ਨਹੀਂ ਪਸੰਦ ਹੈਗਾ ਸੀਰਤ ਨੂੰ। ਕਾਕਰੋਚ ਤੇ ਲਿਜ਼ਰਡ, ਛਿਪਕਲੀ, ਇਹਨੂੰ ਦੋ ਚੀਜ਼ਾਂ ਨਹੀਂ ਪਸੰਦ। ਬਾਕੀ ਸਾਰਿਆਂ 'ਚ ਇਹਨੂੰ ਕਿਊਟਨੈਸ ਦਿਖਦੀ ਹੈ, ਚਾਹੇ ਕੋਈ ਅੱਛਾ ਹੈ ਚਾਹੇ ਬੁਰਾ ਹੈ। ਇਹ ਨੇਚਰ ਲਵਰ ਹੈ ਇਹ ਗੁੱਗੜੂ ਜਿਹਾ।
ਆਹਾ ਹਾਂ।
जिंदगी सवार दूं, एक नई बहार दूं, दुनिया ही बदल दूं, मैं तो प्यारा सा चमत्कार हूँ। मैं किसी का सपना हूँ जो आज बन चुका हूँ सच। अब ये मेरा सपना है कि सबके सपने सच मैं करूँ। आसमां को छू लूं, तितली बन उड़ूं, हाँ, हेलीकॉप्टर। हाँ हाँ हाँ, मैं हूँ एक उड़ता रोबोट डोरेमोन।
ਸੀਰਤ ਤਾਂ ਸੱਚੀ ਛੋਟਾ ਸਾ ਚਮਤਕਾਰ ਹੈ, ਕਿਉਂਕਿ ਡੱਡੂ ਫੜ ਲੈਂਦਾ ਨਾ, ਹੈ ਨਾ ਸੀਰੀ?
ਆਪ ਡੱਡੂ ਹੋਊਗੀ ਨਾ।
ਹਾਂ, ਨਹੀਂ, ਸੀਰਤ ਨੂੰ ਨਾ ਸਾਰੇ ਐਨੀਮਲਸ ਦੇ ਵਿੱਚ ਕਿਊਟਨੈਸ ਦਿਖਦੀ ਆ।
जिंदगी सवार दूं, एक नई बहार दूं, दुनिया ही बदल दूं, मैं तो प्यारा सा चमत्कार हूँ। मैं किसी का सपना हूँ जो आज बन चुका हूँ सच। अब ये मेरा सपना है कि सबके सपने सच मैं करूँ।
ਜੱਸੂ ਤਾਂ ਸਿਰ ਫੜ ਕੇ ਬੈਠੀ ਹੈ।
हेलीकॉप्टर। हाँ हाँ हाँ, मैं हूँ एक उड़ता रोबोट डोरेमोन। मैं गोल गोल घूमिया। डोरेमोन।
ਲਾਈਨ ਨਾਲ ਪਿਆਰ ਕਿੱਥੋਂ ਆ ਗਿਆ? ਉਹਨੇ ਤਾਂ ਲੜਦੀਆਂ ਪਈਆਂ ਸੀਗੀਆਂ, ਚੀਕਾਂ ਮਾਰ।
ਇਹਨਾਂ ਦਾ ਇਹੀ ਹੈ, 1 ਮਿੰਟ 'ਚ ਲੜਾਈ, 1 ਮਿੰਟ 'ਚ ਪਿਆਰ।
ਕਿਹੜਾ ਪਿਆਰ ਸੀ? ਦੁਸ਼ਮਣੀ ਦਾ ਪਿਆਰ।
ਇਹ ਹੁਣ ਗੋਲ ਗੋਲ ਘੁੰਮਣਗੇ ਬਾਅਦ।
ਫਰੈਂਡ ਐਨੀਮੀਜ਼, ਫਰੈਂਡ ਐਨੀਮੀਜ਼।
ਸਿੱਧਾ ਹੋ ਜਾ, ਸਿੱਧਾ ਹੋ ਜਾ। ਕਿਵੇਂ? ਇੱਧਰ ਨੂੰ, ਇੱਧਰ ਨੂੰ।
जिंदगी सवार दूं, एक नहीं बार दूं, दुनिया ही बदल दूं, मैं तो प्यारा सा चमत्कार हूँ।
ਪਿਆਰਾ ਹੀ ਸਾਰਾ ਏ।
मैं किसी का सपना हूँ जो आज बन चुका हूँ सच। अब ये मेरा सपना है भी सच,
ਚਾਚੀ ਥੋੜੇ ਨਾਲ ਡਾਂਸ ਹੀ ਕਰਦੇ ਵੀ ਰੋਲ ਦਿੱਤਾ ਜਾਵੇ।
ਜਪ ਜੀ ਵੀ ਡਾਂਸ ਕਰਕੇ ਦਿਖਾਊਗੀ।
ਤੂੰ ਡਾਂਸ ਕਰਕੇ ਦਿਖਾਉਂਗੀ।
हेलीकॉप्टर। हा हा हा, मैं हूँ एक उड़ता रोबो डोरेमोन।
ਬਾਹਰ ਕੋਈ ਆਇਆ, ਦਰਵਾਜ਼ਾ ਖੜਕਿਆ।
अब हम बाहर खोलने जाए।
ਬਾਹਰ ਕੋਈ ਆਇਆ ਹੈ।
ਉਹ ਹਾਂਜੀ, ਅੱਜ ਦੇ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤੇ thank you so much for watching. ਜਿਹਨੇ ਸਬਸਕ੍ਰਾਈਬ ਕਰ ਲਿਆ, thank you, ਤੇ ਜਿਹਨੇ ਨਹੀਂ ਕੀਤਾ ਉਹ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਅੱਛਾ ਜਿਹਾ। ਤੇ ਅੱਜ ਕਿੱਥੇ ਕਿੱਥੇ ਬਾਰਿਸ਼ ਹੋਈ ਹੈ? ਅੱਜ ਸਾਡੇ ਤਾਂ ਬਹੁਤ ਤੇਜ਼ ਬਾਰਿਸ਼ ਹੋਈ ਆ।
हमारे नहीं हुई।
ਉੱਥੇ ਨਹੀਂ ਹੋਈ ਸੀ?
ਨਹੀਂ।
ਤੇ ਇਹ ਆਈ ਹੈ ਜੀ ਦੋਰਾਹੇ ਤੋਂ, ਆਪਣੇ ਨਾਨਕਿਆਂ ਤੋਂ। ਉੱਥੇ ਬਾਰਿਸ਼ ਨਹੀਂ ਹੋਈ? ਹੋਈ ਨਹੀਂ?
ਨਹੀਂ, 1% ਵੀ ਨਹੀਂ ਹੋਈ ਜਮ।
ਨਹੀਂ, 1% ਕਹਿੰਦੀ ਉੱਥੇ ਬਾਰਿਸ਼ ਨਹੀਂ ਹੋਈ, ਪਰ ਆਪਣੇ ਉਰੇ ਬਹੁਤ ਜ਼ੋਰਾਂ ਸ਼ੋਰਾਂ ਨਾਲ ਬਾਰਿਸ਼ ਹੋਈ ਹੈ।
ਉੱਥੇ ਧੁੱਪ ਆਈ ਹੋਈ ਹੋਈ ਸੀ।
ਤੇ ਜਿੱਥੇ ਜਿੱਥੇ ਜਿਹਦੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਹੈ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much for watching, bye bye, take.
ਹਾਏ।